ਕਾਨੂੰਨ ਜਿਹੜੀ motor vehicle act ਦੇ ਤਹਿਤ ਜਿਹੜੀ ਸੋਧ ਕੀਤੀ, ਉਹਦੇ ਵਿੱਚ 18 ਸਾਲ ਤੋਂ ਛੋਟੀ ਏਜ ਦਾ ਬੱਚਾ ਕੋਈ ਵੀ ਜਿਹੜਾ ਵਾ ਉਹ ਫੋਰ ਵੀਲਰ ਤੇ ਟੂ ਵੀਲਰ ਨਹੀਂ ਚਲਾ ਸਕਦਾ, ਲੇਕਿਨ 16 ਸਾਲ ਤੋਂ 18 ਸਾਲ ਦਾ ਬੱਚਾ 50 ਸੀਸੀ ਦੀ ਜਿਹੜੀ ਆ ਮੋਪੇਡ ਵਗੈਰਾ ਜਿਹੜੀ ਵਿਦਆਊਟ ਗੇਅਰ ਆ, ਉਹ ਚਲਾ ਸਕਦਾ ਵਾ। ਜਿਹਨੇ ਕੇਸ ਕੱਟੇ ਹੋਏ ਨੇ ਉਹ ਹੈਲਮਟ ਪਾ ਕੇ, ਜਿਹੜਾ ਸਰਦਾਰ ਆ ਉਹ ਪਗੜੀ ਬੰਨ੍ਹ ਕੇ 50 ਸੀਸੀ ਜਿਹੜਾ 16 ਤੋਂ 18 ਸਾਲ ਜਿਹੜਾ ਲਾਇਸੈਂਸ ਬਣਾਏਗਾ ਲਰਨਿੰਗ, ਉਹਦੇ ਤਹਿਤ ਉਹ ਚਲਾ ਸਕਦਾ। ਇਹ ਸਕੂਲਾਂ ਨੇ ਵੀ ਜਿਹੜੇ ਉਹ ਵਹੀਕਲ ਜਿਹੜੇ ਆ ਬੱਚਿਆਂ ਦੇ ਆਪਣੀ ਪਾਰਕਿੰਗ 'ਚ ਨਹੀਂ ਲਾਉਂਦੇ, ਸਕੂਲਾਂ ਨੇ ਮਨ੍ਹਾ ਕਰਤਾ ਬੱਚਿਆਂ ਨੂੰ ਵੀ ਜਿਨ੍ਹਾਂ ਦੀ ਏਜ ਨਹੀਂ ਹੈਗੀ। ਲੇਕਿਨ ਕਈ ਬੱਚੇ ਜਿਹੜੇ ਆ ਉਹ ਹੋਰ ਜਗ੍ਹਾ ਬਾਹਰ ਪ੍ਰਾਈਵੇਟ ਪਾਰਕਿੰਗਾਂ ਜਿਹੜੀਆਂ ਸਕੂਲਾਂ ਦੇ ਵਿੱਚ, ਉੱਥੇ ਆਪਣੇ ਵਹੀਕਲ ਪਾਰਕ ਕਰਕੇ ਆਉਂਦੇ ਆ। ਅੱਜ ਅਸੀਂ ਉਹਨਾਂ ਪਾਰਕਿੰਗਾਂ ਲਾਗੇ ਨਾਕੇ ਲਾਏ ਆ। ਜਿਹੜੇ ਹੁਣ ਅਜੇ ਬੱਚੇ ਦੇਖੋ ਖੜ੍ਹੇ ਨੇ, ਇਹ ਬੱਚੇ ਅਜੇ ਕੱਢ ਨਹੀਂ ਰਹੇ, ਇਹਨਾਂ ਦੇ ਵਹੀਕਲ ਅੰਦਰ ਖੜ੍ਹੇ ਆ। ਇਹਨਾਂ ਨੂੰ ਪਤਾ, ਇਹਨਾਂ ਨੇ ਹੁਣ ਅਸੀਂ ਵੀ ਖੜ੍ਹੇ ਆ, ਕਿੰਨਾ ਕੁ ਚਿਰ ਖੜ੍ਹੇ ਰਹਿਣਗੇ? ਇਹ ਆਪੋ ਲੇਟ ਹੋਣਗੇ, ਆਪਣੇ ਪੇਰੈਂਟਸ ਨੂੰ ਬੁਲਾਉਣਗੇ। ਇਹ ਜਿਹੜੀ ਆ ਇਹਨਾਂ ਦੇ ਮਾਂ ਪਿਓ ਨੂੰ ਸਮਝਣ ਦੀ ਲੋੜ ਆ ਕਿ ਇਹ ਜਿਹੜੇ ਆ ਬੱਚਿਆਂ ਦੀ ਭਲਾਈ ਵਾਸਤੇ ਆ, ਇਹ ਕੋਈ ਸਾਡੀ ਭਲਾਈ ਨਹੀਂ, ਇਹਨਾਂ ਬੱਚਿਆਂ ਦੀ ਲਾਈਫ ਵਾਸਤੇ ਆ। ਇਹ ਜਿਹੜਾ ਕਾਨੂੰਨ ਬਣਿਆ ਬੱਚਿਆਂ ਦੀ ਲਾਈਫ ਵਾਸਤੇ ਬਣਿਆ।
ਸਕੂਲਾਂ ਦੇ ਵਿੱਚ ਸੈਮੀਨਾਰ ਵੀ ਕੀਤੇ ਗਏ ਸੀ, ਉਹਦਾ ਕਿੰਨਾ ਕੁ ਫਾਇਦਾ ਮਿਲਿਆ?
ਨਹੀਂ ਜੀ, ਉਹਨਾਂ ਦਾ ਬਹੁਤ ਸਾਰੇ ਸਕੂਲਾਂ 'ਚ ਫਾਇਦਾ ਮਿਲਿਆ ਵਾ। ਇਸ ਸਕੂਲ ਦੇ ਵਿੱਚ ਸਾਡੇ ਦਲਜੀਤ ਸਿੰਘ ਜੀ ਸੈਮੀਨਾਰ ਲਾਇਆ ਸੀ ਤੇ ਪ੍ਰਿੰਸੀਪਲ ਸਾਹਿਬ ਨੇ ਕਿਹਾ ਸੀ ਅਸੀਂ ਸਾਰੇ ਬੱਚਿਆਂ ਨੂੰ ਅਗਾਹ ਕਰ ਦਿੱਤਾ ਵਾ। ਇਹਨਾਂ ਨੇ ਆਪਣੀ ਹੁਣ ਪਾਰਕਿੰਗ ਦੇ ਵਿੱਚ ਕੱਲ੍ਹ ਦਾ, ਪਹਿਲਾਂ ਇਹਨਾਂ ਨੇ ਅਲਾਓ ਕੀਤੇ ਸੀ ਜਿਹੜੇ ਬੱਚੇ ਐਕਟਿਵਾ ਵਾਲੇ, ਕੱਲ੍ਹ ਦਾ ਜਦੋਂ ਅਸੀਂ ਇਹਨਾਂ ਨੂੰ ਦੱਸਿਆ ਵਾ, ਇਹਨਾਂ ਨੇ ਅੱਜ ਆਪਣੇ ਬੱਚੇ ਐਕਟਿਵਾ ਵਾਲੇ ਵੀ ਜਿਹੜੇ ਅਲਾਓ ਨਹੀਂ ਕੀਤੇ, ਮਨ੍ਹਾ ਕਰ ਦਿੱਤੇ ਆ। ਹੁਣ ਇਹ ਜਿੰਨੇ ਬੱਚੇ ਵੇਖੋ ਤੁਰ ਕੇ ਆ ਰਹੇ ਆ ਨਾ, ਇਹਨਾਂ ਨੇ ਬਾਹਰ ਪਾਰਕਿੰਗਾਂ 'ਚ ਮੋਟਰਸਾਈਕਲ ਲਾਏ, ਇਸ ਕਰਕੇ ਅੱਜ ਇਹਨਾਂ ਸਾਰਿਆਂ ਦੇ ਚਲਾਨ ਕੀਤੇ ਜਾਣ।